24 ਸਾਲ ਦੇ ਵਿੱਚ ਕਿਹੜੀ ਉਹ ਚੀਜ਼ ਹੈ ਜਿਹੜੀ ਨਹੀਂ ਬਾਬਾ ਨੇ ਦਿੱਤੀ ਸਾਨੂੰ? ਆਪਣਾ ਪਿਆਰ ਦੁਲਾਰ ਸਭ ਦਿੱਤਾ ਹੈ, ਲੇਕਿਨ ਦੁਨੀਆ ਦੀ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਹੀਂ ਦਿੱਤੀ। ਮੈਨੂੰ ਡਾਕਟਰਾਂ ਨੇ ਪਾਗਲ ਕਰਾਰ ਕੀਤਾ ਸੀ। ਮੇਰੀ ਮੈਂਟਲ ਹਸਪੀਟਲ ਤੋਂ ਦਵਾਈ ਚੱਲਦੀ ਸੀ। ਰੋਟੀ ਖਾ ਲਈ ਖਾ ਲਈ, 20-20 ਦਿਨ ਨਹੀਂ ਖਾਣੀ। ਤੇ ਹੁਣ ਤੁਸੀਂ ਦੇਖੋ, ਮੈਂ ਭਜਨ ਜਿੰਨੇ ਬੋਲਦੀ ਹਾਂ, ਮੈਂ ਆਪ ਲਿਖਦੀ ਹਾਂ। ਉਹਨਾਂ ਨੇ ਆਪਣੀ ਸੇਵਾ ਦਿੱਤੀ, ਸੇਵਾ ਦੇ ਨਾਲ ਜਿੰਨਾ ਕੁ ਪਿਆਰ ਦਿੱਤਾ, ਦੱਸ ਨਹੀਂ ਸਕਦੇ ਸੀ। ਮੇਰੇ ਬੱਚੇ ਅੱਜ ਕੈਨੇਡਾ ਬੈਠੀ ਹੈ, ਮੇਰੀ ਪੂਰੀ ਫੈਮਿਲੀ PR, ਇੱਥੋਂ PR ਹੋ ਕੇ ਗਏ। ਮੇਰੇ ਬੇਟੇ ਦਾ ਸੁਪਨਾ ਹੁੰਦਾ ਸੀ ਕਿ ਮੈਂ ਕੈਨੇਡਾ ਜਾਣਾ, ਤੇ ਮੈਂ ਕਿਹਾ ਜੇ ਲੈ ਕੇ ਜਾਣਗੇ ਤੇ ਬਾਬਾ ਲੈ ਕੇ ਜਾਣਗੇ, ਸਾਨੂੰ ਕੋਈ ਨਹੀਂ ਲਿਜਾ ਸਕਦਾ। ਅੱਜ 6 ਸਾਲ ਹੋ ਗਏ, ਪੂਰੀ ਫੈਮਿਲੀ ਕੈਨੇਡਾ 'ਚ ਬੈਠੀ ਹੈ। ਜਦੋਂ ਦੀ ਇੱਥੇ ਆਈ ਹਾਂ, ਮੈਂ ਕੀਰਤਨ ਹੀ ਬਾਲਾ ਜੀ ਦਾ ਕਰਦੀ। ਪ੍ਰੇਮ ਆਸ਼ਰਮ ਦੇ ਬੱਚਿਆਂ ਲਈ ਅਸੀਂ ਸਤਸੰਗ ਕਰਦੇ ਹਾਂ। ਜੋ ਸੇਵਾ ਹੁੰਦੀ ਬਾਬਾ ਜੀ ਮਹਾਰਾਜ ਦੇ ਚਰਨਾਂ 'ਚ ਪ੍ਰੇਮ ਆਸ਼ਰਮ ਦੇ ਬੱਚਿਆਂ ਲਈ ਦਿੰਨੇ ਆ। ਉਹਨਾਂ ਬੱਚਿਆਂ ਦੀਆਂ ਸਾਨੂੰ ਬਹੁਤ ਅਸੀਸਾਂ ਲੱਗੀਆਂ। ਬਾਲਾ ਜੀ ਤੁਸੀਂ ਨਜ਼ਰ ਮਿਹਰ ਦੀ ਮਾਰੀ ਨਾ ਹੁੰਦੀ, ਸਹੁੰ ਰੱਬ ਦੀ ਮੈਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ, ਸਹੁੰ ਰੱਬ ਦੀ ਮੈਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ।
ਸ਼੍ਰੀ ਬਾਲਾ ਜੀ ਮੰਦਿਰ ਵਿੱਚ ਖੜੇ ਹਾਂ, ਸਾਡੇ ਨਾਲ ਜਿਹੜੇ ਸ਼ਰਧਾਲੂ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।
ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਨੂੰ 32 ਸਾਲ ਹੋ ਗਏ ਆ ਬਾਲਾ ਜੀ ਮਹਾਰਾਜ ਦੇ ਮਹਿੰਦੀਪੁਰ ਜਾਂਦੇ ਆ। ਇੱਥੇ ਆਇਆਂ ਨੂੰ ਮੈਨੂੰ 24 ਸਾਲ ਹੋ ਗਏ ਆ। 24 ਸਾਲ ਦੇ ਵਿੱਚ ਕਿਹੜੀ ਉਹ ਚੀਜ਼ ਹੈ ਜਿਹੜੀ ਨਹੀਂ ਬਾਬਾ ਨੇ ਦਿੱਤੀ ਸਾਨੂੰ? ਆਪਣਾ ਪਿਆਰ ਦੁਲਾਰ ਸਭ ਦਿੱਤਾ ਹੈ, ਲੇਕਿਨ ਦੁਨੀਆ ਦੀ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਹੀਂ ਦਿੱਤੀ। ਮੈਨੂੰ ਡਾਕਟਰਾਂ ਨੇ ਪਾਗਲ ਕਰਾਰ ਕੀਤਾ ਸੀ। ਮੇਰੀ ਮੈਂਟਲ ਹਸਪੀਟਲ ਤੋਂ ਦਵਾਈ ਚੱਲਦੀ ਸੀ। ਰੋਟੀ ਖਾ ਲਈ ਖਾ ਲਈ, 20-20 ਦਿਨ ਨਹੀਂ ਖਾਣੀ। ਤੇ ਹੁਣ ਤੁਸੀਂ ਦੇਖੋ, ਮੈਂ ਭਜਨ ਜਿੰਨੇ ਬੋਲਦੀ ਹਾਂ, ਮੈਂ ਆਪ ਲਿਖਦੀ ਹਾਂ।
ਅੱਛਾ ਜੀ, ਸਾਰੇ ਆਪ ਲਿਖਦੇ?
ਹਾਂਜੀ, ਮੈਂ ਆਪ ਜ਼ਿਆਦਾ ਕਰਕੇ ਮੈਂ ਆਪ ਭਜਨ ਲਿਖਦੀ ਹਾਂ ਤੇ ਬੋਲਦੀ ਹਾਂ ਬਾਬਾ ਦੇ ਦਰਬਾਰ ਤੇ। ਉਹਨਾਂ ਨੇ ਆਪਣੀ ਸੇਵਾ ਦਿੱਤੀ, ਸੇਵਾ ਦੇ ਨਾਲ ਜਿੰਨਾ ਕੁ ਪਿਆਰ ਦਿੱਤਾ, ਦੱਸ ਨਹੀਂ ਸਕਦੇ ਸੀ। ਮੇਰੇ ਬੱਚੇ ਅੱਜ ਕੈਨੇਡਾ ਬੈਠੀ ਹੈ, ਮੇਰੀ ਪੂਰੀ ਫੈਮਿਲੀ PR, ਇੱਥੋਂ PR ਹੋ ਕੇ ਗਏ। ਮੇਰੇ ਬੇਟੇ ਦਾ ਸੁਪਨਾ ਹੁੰਦਾ ਸੀ ਕਿ ਮੈਂ ਕੈਨੇਡਾ ਜਾਣਾ, ਤੇ ਮੈਂ ਕਿਹਾ ਜੇ ਲੈ ਕੇ ਜਾਣਗੇ ਤੇ ਬਾਬਾ ਲੈ ਕੇ ਜਾਣਗੇ, ਸਾਨੂੰ ਕੋਈ ਨਹੀਂ ਲਿਜਾ ਸਕਦਾ। ਅੱਜ 6 ਸਾਲ ਹੋ ਗਏ, ਪੂਰੀ ਫੈਮਿਲੀ ਕੈਨੇਡਾ 'ਚ ਬੈਠੀ ਹੈ।
ਕਿੰਨਾ ਕੁ ਯਕੀਨ ਇਹਨਾਂ ਵਾਕਿਆਂ ਤੋਂ ਬਾਅਦ ਵਧਿਆ ਮੀਨਸ ਬਾਬਾ ਜੀ ਦੇ ਇਸ ਦਰਬਾਰ ਦੇ ਉੱਤੇ ਕਿ ਤੁਸੀਂ ਹੁਣ ਅੱਜ ਵੀ ਪਹੁੰਚੇ ਹੋ? ਅਸੀਂ ਤੁਹਾਨੂੰ ਦੇਖਿਆ, ਤੁਸੀਂ ਆਪ ਮੀਨਸ ਕੀਰਤਨ ਵੀ ਕਰ ਰਹੇ ਸੀ ਨਾਲ, ਹਨਾ?
ਹਾਂਜੀ ਬੇਟਾ, ਮੈਂ ਜਦੋਂ ਦੀ ਇੱਥੇ ਆਈ ਹਾਂ, ਮੈਂ ਕੀਰਤਨ ਹੀ ਬਾਲਾ ਜੀ ਦਾ ਕਰਦੀ। ਪ੍ਰੇਮ ਆਸ਼ਰਮ ਦੇ ਬੱਚਿਆਂ ਲਈ ਅਸੀਂ ਸਤਸੰਗ ਕਰਦੇ ਹਾਂ। ਜੋ ਸੇਵਾ ਹੁੰਦੀ ਬਾਬਾ ਜੀ ਮਹਾਰਾਜ ਦੇ ਚਰਨਾਂ 'ਚ ਪ੍ਰੇਮ ਆਸ਼ਰਮ ਦੇ ਬੱਚਿਆਂ ਲਈ ਦਿੰਨੇ ਆ। ਉਹਨਾਂ ਬੱਚਿਆਂ ਦੀਆਂ ਸਾਨੂੰ ਬਹੁਤ ਅਸੀਸਾਂ ਲੱਗੀਆਂ। ਜਦੋਂ ਅਸੀਂ ਪ੍ਰੇਮ ਆਸ਼ਰਮ ਸੇਵਾ ਕਰਨ ਜਾਂਦੇ ਹਾਂ, ਉਹ ਬੱਚੇ ਸਾਡੇ ਵੱਲ ਹੱਥ ਕਰਕੇ ਇਸ ਤਰ੍ਹਾਂ ਉਹ ਮਾਲਕ ਦੇ ਅੱਗੇ ਦੁਆਵਾਂ ਕਰਦੇ ਆ, ਸਾਨੂੰ ਮਿਲਦੇ, ਬੜੇ ਪਿਆਰ ਨਾਲ ਮਿਲਦੇ। ਜਿਨ੍ਹਾਂ ਨੂੰ ਲੋਕੀ ਮੰਦਬੁੱਧੀ ਕਹਿੰਦੇ, ਉਹ ਸਾਨੂੰ ਇੰਨਾ ਪਿਆਰ ਕਰਦੇ ਆ, ਕਹਿਣ ਦੀ ਗੱਲ ਨਹੀਂ। ਬਾਬਾ ਜੀ ਦੇ ਤਾਂ ਕਹਿਣਾ ਹੀ ਕੀ ਆ ਪੁੱਤਰ, ਮੈਂ ਕੁਝ ਕਹਿ ਨਹੀਂ ਸਕਦੀ।
ਬਾਲਾ ਜੀ ਤੁਸੀਂ ਨਜ਼ਰ ਮਿਹਰ ਦੀ ਮਾਰੀ ਨਾ ਹੁੰਦੀ, ਸਹੁੰ ਰੱਬ ਦੀ ਮੈਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ, ਸਹੁੰ ਰੱਬ ਦੀ ਮੈਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਰਹਿਣਾ ਸਹਿਣਾ ਪੌਣਾ ਖਾਣਾ ਤੂੰ ਸਿਖਲਾਇਆ ਏ, ਤੇਰੀਆਂ ਰਹਿਮਤਾਂ ਮੇਰੇ ਘਰ ਵਿੱਚ ਡੇਰਾ ਲਾਇਆ ਏ, ਤੇਰੀਆਂ ਰਹਿਮਤਾਂ ਮੇਰੇ ਘਰ ਵਿੱਚ ਡੇਰਾ ਲਾਇਆ ਏ। ਉੱਚੀ ਅੱਜ ਉਮੀਦਾਂ ਦੀ ਉਡਾਰੀ ਨਾ ਹੁੰਦੀ। ਬੱਚੇ ਕਹਿੰਦੇ ਆ ਜਾਓ, ਮੈਂ ਨਹੀਂ, ਮੈਂ ਬਾਬਾ ਕੋਲ ਰਹਿਣਾ। ਮੇਰਾ ਇੱਕ ਇੱਕ ਸਾਹ ਬਾਲਾ ਜੀ ਦੇ ਅਰਪਣ ਆ। ਉਹ ਮੇਰੀ ਹਰ ਸਮੇਂ ਬੇਨਤੀ ਹੈ ਕਿ ਬਾਲਾ ਜੀ ਮਹਾਰਾਜ, ਮੈਂ ਤੁਹਾਡਾ ਸਤਸੰਗ ਕਰਦੇ ਕਰਦੇ
ਵੀ ਤੁਸੀਂ ਨਹੀਂ ਬਾਹਰ ਗਏ, ਇੱਥੇ ਜੁੜੇ ਹੋਏ ਹੋ ਨਾਲ।
ਮੈਂ ਜੁੜੀ ਹੋਈ ਹਾਂ ਬੱਚੇ, ਮੇਰਾ ਦਿਲ ਹੀ ਨਹੀਂ ਕਰਦਾ, ਮੈਂ ਕਿੱਦਾਂ ਛੱਡ ਸਕਦੀ ਹਾਂ ਬਾਬਾ ਜੀ ਨੂੰ। ਅਸੀਂ ਸਤਸੰਗ ਕਰਦੇ ਹਾਂ, ਜੋ ਸਤਸੰਗ ਹੋਏਗਾ ਮੇਰੀ ਤਾਂ ਰੂਹ ਇੱਥੇ ਜੁੜੀ ਹੋਈ। ਬਾਬਾ ਜੀ ਮਹਾਰਾਜ ਦੀ ਕਿਰਪਾ ਬਾਰੇ ਅਸੀਂ ਕੁਛ ਦੱਸ ਨਹੀਂ ਸਕਦੇ ਕਿ ਗੁਰੂ ਮਾਤਾ ਜੀ ਇੰਨੀ ਅਪਾਰ ਕਿਰਪਾ, ਕੋਈ ਸੱਚੇ ਮਨ ਨਾਲ ਜੁੜ ਜਾਵੇ ਸੀ।
ਇੰਨੀ ਅਪਾਰ ਕਿਰਪਾ ਨਾ। ਦੇਖ ਇੱਥੇ ਸੰਗਤਾਂ ਉੱਤੇ ਜਲ ਛਿੱਟਾ ਦਿੱਤਾ ਜਾਂਦਾ ਜਲ ਦਾ, ਉਹਦੇ ਨਾਲ ਕੀ ਮਤਲਬ ਅਸਰ ਹੁੰਦਾ ਹੈ ਨਾ, ਕੀ ਮਤਲਬ ਆਸ਼ੀਰਵਾਦ ਮਿਲਦਾ ਉਹਨਾਂ ਨੂੰ?
ਬਿਲਕੁਲ। ਬੇਟਾ ਅਸਰ ਤੁਸੀਂ ਖੁਦ ਦੇਖੋ ਆ ਕੇ, ਕਿਸੇ ਨੂੰ ਕੋਈ ਸੰਕਟ ਹੈ, ਕੁਛ ਵੀ ਹੈ, ਤੀਸਰੇ ਚੌਥੇ ਮੰਗਲਵਾਰ, ਕਈ ਵਾਰੀ ਪਹਿਲੇ ਮੰਗਲਵਾਰ ਹੀ ਕਿਰਪਾ ਹੋ ਜਾਂਦੀ ਹੈ, ਕੈਂਸਰ ਤੱਕ ਦੀਆਂ ਬਿਮਾਰੀਆਂ ਹਟ ਜਾਂਦੀਆਂ। ਅੱਜ ਸਵੇਰ ਦੀ ਗੱਲ ਹੈ, ਬਾਲਾ ਜੀ ਮਹਾਰਾਜ ਦੇ ਦਰਬਾਰ 'ਚ ਖੜੀ ਹਾਂ, ਮੈਂ ਉੱਠ ਨਹੀਂ ਰਹੀ ਸੀ, ਬਿਲਕੁਲ ਬੇਹੋਸ਼ੀ ਦੇ ਵਿੱਚ ਸੀ ਮੈਂ ਅੱਜ ਵੀ ਘਰ ਦੇ ਵਿੱਚ, ਪਤਾ ਨਹੀਂ ਕੀ ਗੱਲ ਸੀ। ਸਾਰਾ ਦਿਨ ਰੋਟੀ ਮੇਰੇ ਹਸਬੈਂਡ ਨੇ ਉਠਾ ਕੇ ਖਵਾਈ, ਚਾਹ ਉਹਨਾਂ ਨੇ ਬਣਾ ਕੇ ਪਿਆਈ ਮੈਨੂੰ, ਤੇ ਮੈਂ ਜਿੱਦਾਂ ਹੀ ਇੱਥੇ ਪੈਰ ਰੱਖਿਆ, ਡਾਕਟਰਾਂ ਨੇ ਮੈਨੂੰ ਬੰਦ ਕੀਤਾ ਹੋਇਆ, ਮੈਨੂੰ ਸਪਾਈਨ ਦੀ ਪ੍ਰੋਬਲਮ ਹੈ, ਸੀੜੀ ਮੈਂ ਨਹੀਂ ਚੜ੍ਹਨੀ, ਮੈਂ ਤਾਂ ਹੀ ਚੇਅਰ 'ਤੇ ਬੈਠਦੀ ਹਾਂ, ਮੈਂ ਨੀਚੇ ਨਹੀਂ ਬੈਠ ਸਕਦੀ।
ਹੂੰ ਹੂੰ
ਤੇ ਮੈਂ ਸਤਸੰਗ ਕੀਤਾ, ਮੈਨੂੰ ਪਤਾ ਹੀ ਨਹੀਂ ਮੈਂ ਬਿਮਾਰ ਹਾਂ, ਮੈਨੂੰ ਕੋਈ ਪ੍ਰੋਬਲਮ ਆ।
ਇੰਨਾ ਕੁ ਮਤਲਬ ਇੱਥੇ ਆ ਕੇ ਦਿਲ ਲੱਗਦਾ ਹੈ, ਕਿਰਪਾ ਹੁੰਦੀ ਹੈ ਨਾ, ਵੀ ਸਭ ਕੁਝ, ਸਭ ਕਸ਼ਟ ਭੁੱਲ ਜਾਂਦੇ ਨੇ।
ਬਹੁਤ ਸਭ ਕਸ਼ਟ ਭੁੱਲ ਜਾਂਦੇ ਪੁੱਤਰਾ, ਕੋਈ ਵੀ ਕਰਕੇ ਦੇਖੇ ਇੱਕ ਵਾਰ, 100 ਵਾਰ ਨਹੀਂ, ਇੱਕ ਵਾਰ ਹੀ ਆ ਕੇ ਦੇਖ ਲਵੇ।
ਹੂੰ ਜ਼ਿੰਦਗੀ 'ਚ ਬਦਲਾਅ ਨਜ਼ਰ ਆ ਜਾਏ।
ਮੈਂ ਜ਼ਿੰਦਗੀ 'ਚ ਬਦਲਾਵ, ਜ਼ਿੰਦਗੀ 'ਚ ਬਦਲਾਵ। ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਕਦੀ ਜ਼ਿੰਦਗੀ 'ਚ ਬਦਲ ਨਹੀਂ ਸਕਦੇ, ਉਹ ਬਦਲੇ ਬੈਠੇ,
ਹੂੰ ਕਿਆ
ਉਹ ਬਦਲੇ ਬੈਠੇ ਤੇ ਬਾਬਾ ਦੀ ਸ਼ਰਨ ਵਿੱਚ ਰਹਿੰਦੇ ਆ ਅਗਲੇ। ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਅਸੀਂ, ਗੁਰੂ ਮਾਤਾ ਜੀ ਦਾ ਦੇਣਾ ਨਹੀਂ ਦੇ ਸਕਦੇ। ਸਾਨੂੰ ਉਹਨਾਂ ਨੇ ਆਪਣੇ ਚਰਨਾਂ 'ਚ ਜੋੜਿਆ ਹੋਇਆ, ਆਪਣੀ ਮਹਿਫਿਲ ਦੇ ਵਿੱਚ ਬਹਿਣ ਨੂੰ ਸਾਨੂੰ ਮੌਕਾ ਦਿੰਦੇ ਆ। ਮਹਿਫਿਲ ਰੂਹਾਂ ਦੀ ਗੁਰੂ ਮਾਂ ਨੇ ਲਾਈ ਏ, ਜਿਹੜਾ ਆ ਬੈਠਾ ਉਹਨੂੰ ਮਸਤੀ ਛਾਈ ਏ, ਜਿਹੜਾ ਆ ਬੈਠਾ ਉਹਨੂੰ ਮਸਤੀ ਛਾਈ ਹੈ।
ਬਿਲਕੁਲ।
ਆਪਣੇ ਆਪ ਹੀ ਇੱਥੇ ਸਭ ਕੁਛ। ਤੁਸੀਂ ਮਹਿੰਦੀਪੁਰ ਦਰਬਾਰ ਜਾਂਦੇ ਹੋ, ਉੱਥੇ ਸੰਕਟ ਖੇਡਦੇ, ਬਹੁਤ ਕੁਛ ਹੁੰਦਾ ਹੈ ਦਰਬਾਰ ਮਹਿੰਦੀਪੁਰ ਦੇ ਵਿੱਚ।
ਬਿਲਕੁਲ ਜੀ।
ਤੁਸੀਂ ਇੱਥੇ ਦੇਖੋ, ਕੋਈ ਜ਼ਿਆਦਾ ਪੇਸ਼ੀਆਂ ਵੀ ਨਹੀਂ ਲੱਗਦੀਆਂ, ਅਗਲੇ ਆ ਕੇ ਠੀਕ ਹੋਈ ਜਾਂਦੇ ਆ। ਇਹ ਰਹਿਮਤ ਨਹੀਂ ਤੇ ਕੀ, ਅੰਮ੍ਰਿਤ ਜਲ ਦੇ ਛਿੱਟੇ ਜਿਹੜੇ ਬਾਬਾ ਜੀ ਮਹਾਰਾਜ ਮਾਰਦੇ ਆ। ਬਾਬਾ ਭੱਲਾ ਜੀ ਨਹੀਂ ਹੁੰਦੇ ਜਿਸ ਟਾਈਮ ਛਿੱਟੇ ਦਿੰਦੇ ਆ, ਬਾਲਾ ਜੀ ਮਹਾਰਾਜ ਖੁਦ ਅੰਮ੍ਰਿਤ ਦੇ ਛਿੱਟੇ ਦਿੰਦੇ ਆ ਤੇ ਲੋਕਾਂ ਦੇ ਉੱਤੇ ਕਿਰਪਾ ਹੁੰਦੀ।
ਹੂੰ ਸੰਗਤ, ਮੈਂ ਦੇਖਿਆ ਸੰਗਤ ਉਡੀਕਦੀ ਹੁੰਦੀ ਕਦੋਂ ਬਾਬਾ ਜੀ ਆਣਗੇ, ਛਿੱਟਾ ਸਾਡੇ ਪਿੰਡੇ ਉੱਤੇ ਪਏਗਾ।
ਛਿੱਟੇ ਦੇਣਗੇ, ਛਿੱਟਾ ਸਾਡੇ ਪਿੰਡੇ ਉੱਤੇ ਪਵੇਗਾ ਤੇ ਸਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ। ਇਹ ਬਾਬਾ ਜੀ ਦੀ ਮਿਹਰ ਹੈ, ਉਹਨਾਂ ਦੀ ਦਿਨ ਰਾਤ ਦੀ ਬਾਲਾ ਜੀ ਅੱਗੇ ਪ੍ਰਾਰਥਨਾ, ਜੋ ਬਾਬਾ ਜੀ ਹਰ ਇੱਕ ਜੀਵ ਵਾਸਤੇ, ਹਰ ਇੱਕ ਪ੍ਰੇਮੀ ਵਾਸਤੇ ਦੁਆਵਾਂ ਮੰਗਦੇ।
ਹੂੰ
ਗੁਰੂ ਮਾਤਾ ਜੀ ਮਹਾਰਾਜ ਮੁਕਤੀ ਧਾਮ ਦੇ ਵਿੱਚ ਹੱਥ ਜੋੜ ਕੇ ਬਾਲਾ ਜੀ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਆ, ਮਹਿੰਦੀਪੁਰ ਦੇ ਵਿੱਚ ਮਾਤਾ ਅੰਜਨੀ ਦੀ ਸ਼ਰਨ ਵਿੱਚ ਬੈਠੇ ਨੇ।
ਹੂੰ
ਇਹੋ ਹੀ ਸਾਡੇ ਲੋਕਾਂ ਵਾਸਤੇ ਦੁਆਵਾਂ ਮੰਗਦੇ ਕਿ ਜਿਹੜਾ ਤੁਹਾਡੇ ਦਰਬਾਰ ਦੀ ਪੌੜੀ ਚੜ੍ਹ ਜਾਵੇ ਤੇ ਉਹ ਕਦੀ ਵੀ ਇੱਥੋਂ ਖਾਲੀ ਨਾ ਜਾਵੇ। ਜਿਨ੍ਹਾਂ ਨੂੰ ਔਲਾਦ ਨਹੀਂ ਔਲਾਦ ਮਿਲੀ, ਜਿਨ੍ਹਾਂ ਦੇ ਦੁੱਖ ਨਹੀਂ ਦੁੱਖ ਮਿਲੇ, ਪੈਸੇ ਵਾਲੇ ਨੂੰ ਪੈਸੇ ਮਿਲੇ, ਕਿਸੇ ਦੇ ਬਾਹਰ ਨਹੀਂ ਜਾ ਰਹੇ, ਵੀਜ਼ੇ ਲੱਗੀ ਜਾਂਦੇ, ਪਤਾ ਹੀ ਨਹੀਂ ਬਾਬਾ ਕੀ ਕੀ ਦਿੰਦੇ ਆ, ਕੁਛ ਕਹਿ ਹੀ ਨਹੀਂ ਸਕਦੇ ਕਿ ਇੱਕ ਚੀਜ਼ ਦਿੰਦੇ ਬਾਬਾ। ਇਹ ਬਾਲਾ ਜੀ ਦੀਆਂ ਰਹਿਮਤਾਂ ਨੇ ਬੱਚੇ, ਬਾਲਾ ਜੀ ਦੀਆਂ ਰਹਿਮਤਾਂ।
ਹੂੰ
ਮੈਨੂੰ ਇਹ ਸੀ ਕਿ ਮੈਂ ਖਤਮ ਹੋ ਜਾਣਾ, ਮੈਂ ਮਰ ਜਾਣਾ ਹੈ, ਲੇਕਿਨ ਨਹੀਂ, ਮੇਰੇ ਬਾਬਾ ਨੇ ਬਚਾਇਆ ਹੋਇਆ ਅੱਜ।
ਹੂੰ।
ਜਿਹੜੇ ਲੋਕ ਮੈਨੂੰ ਪਾਗਲ ਪਾਗਲ ਕਹਿੰਦੇ ਸੀ, ਅੱਜ ਮੈਂ ਠੀਕ ਹਾਂ ਬਿਲਕੁਲ। ਇਹ ਬਾਬਾ ਨੇ ਤਾਂ ਕੀਤਾ। ਉਹਨਾਂ ਦਾ ਦੇਣਾ ਦੇ ਨਹੀਂ ਸਕਦੇ। ਇੱਕ ਇੱਕ ਸਾਹ ਬਾਬਾ ਦਾ ਕਰਜ਼ਾ। ਬਾਰ-ਬਾਰ ਜਨਮ ਲਵਾਂਗੀ, ਬਾਰ-ਬਾਰ ਬਾਲਾ ਜੀ ਮਹਾਰਾਜ ਦਾ ਸਤਸੰਗ ਕਰੂੰਗੀ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ। ਦੇਣਾ ਤੇਰਾ ਦੇ ਨਹੀਂ ਸਕਦੇ ਉਹ ਬਾਬਿਆ, ਦੇਣਾ ਤੇਰਾ ਦੇ ਨਹੀਂ ਸਕਦੇ, ਅਸੀਂ ਦੇਣਾ ਤੇਰਾ ਦੇ ਨਹੀਂ ਸਕਦੇ। ਜੈ ਸ਼੍ਰੀ ਬਾਲਾ ਜੀ।